ਤੁਸੀਂ ਸੁਣ ਰਹੇ ਹੋ ਕਿਤਾਬ tuhade Avchetan Man di Shakti, ਲੇਖਕ ਡਾਕਟਰ Joseph Murphy. 15ਵੇਂ ਭਾਗ ਵਿੱਚ ਸੁਣੋ ਤੁਹਾਡਾ ਅਵਚੇਤਨ ਮਨ ਅਤੇ ਖੁਸ਼ੀ। ਆਵਾਜ਼ ਗੁਰਜੰਟ ਸਿੰਘ ਰੂਪੋਵਾਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਰੀਕੀ ਮਨੋਵਿਗਿਆਨ ਦੇ ਪਿਤਾਮਾ ਵਿਲੀਅਮ ਜੇਮਸ ਨੇ ਕਿਹਾ ਸੀ ਕਿ 19ਵੀਂ ਸਦੀ ਦੀ ਸਭ ਤੋਂ ਮਹਾਨ ਖੋਜ ਭੌਤਿਕ ਸ਼ਾਸਤਰ ਦੇ ਖੇਤਰ ਵਿੱਚ ਨਹੀਂ ਸੀ, ਸਭ ਤੋਂ ਵੱਡੀ ਖੋਜ ਆਸਥਾ ਨਾਲ ਪ੍ਰੇਰਿਤ ਅਵਚੇਤਨ ਦੀ ਸ਼ਕਤੀ ਸੀ। ਹਰ ਇਨਸਾਨ ਵਿੱਚ ਸ਼ਕਤੀ ਦਾ ਅਸੀਮ ਭੰਡਾਰ ਹੈ, ਜਿਹੜੀ ਦੁਨੀਆ ਦੀ ਕਿਸੇ ਵੀ ਸਮੱਸਿਆ ਨੂੰ ਮਾਤ ਦੇ ਸਕਦੀ ਹੈ। ਸੱਚੀ ਤੇ ਸਥਾਈ ਖੁਸ਼ੀ ਤੁਹਾਡੇ ਜੀਵਨ ਵਿੱਚ ਉਸ ਦਿਨ ਆਵੇਗੀ ਜਦੋਂ ਤੁਹਾਨੂੰ ਸਪਸ਼ਟ ਅਹਿਸਾਸ ਹੋ ਜਾਵੇਗਾ ਕਿ ਤੁਸੀਂ ਕਿਸੇ ਵੀ ਕਮਜ਼ੋਰੀ ਤੋਂ ਉੱਭਰ ਸਕਦੇ ਹੋ। ਜਦ ਤੁਹਾਨੂੰ ਇਹ ਅਹਿਸਾਸ ਹੋ ਜਾਵੇਗਾ ਕਿ ਤੁਹਾਡਾ ਅਵਚੇਤਨ ਤੁਹਾਡੀ ਸਮੱਸਿਆਵਾਂ ਨੂੰ ਸੁਲਝਾ ਸਕਦਾ ਹੈ, ਤੁਹਾਡੇ ਸਰੀਰ ਦਾ ਉਪਚਾਰ ਕਰ ਸਕਦਾ ਹੈ ਅਤੇ ਤੁਹਾਨੂੰ ਤੁਹਾਡੇ ਸੁਪਨਿਆਂ ਤੋਂ ਵੀ ਜ਼ਿਆਦਾ ਸਮਰਿੱਧੀ ਦਿਲਾ ਸਕਦਾ ਹੈ। ਜਦੋਂ ਤੁਹਾਡੀ ਆਪਣੇ ਸੁਪਨਿਆਂ ਦੇ ਜੀਵਨ ਸਾਥੀ ਨਾਲ ਸਗਾਈ ਹੋਈ ਸੀ ਤਾਂ ਤੁਸੀਂ ਬਹੁਤ ਖੁਸ਼ ਹੋਏ ਹੋਵੋਗੇ। ਸ਼ਾਇਦ ਤੁਹਾਨੂੰ ਤਦ ਵੀ ਬੜੀ ਖੁਸ਼ੀ ਮਹਿਸੂਸ ਹੋਈ ਹੋਵੇਗੀ ਜਦ ਤੁਸੀਂ ਕਾਲਜ ਤੋਂ ਗ੍ਰੈਜੂਏਟ ਹੋਏ ਹੋ, ਜਦ ਤੁਹਾਡੀ ਸ਼ਾਦੀ ਹੋਈ ਹੋਵੇ, ਜਦ ਤੁਹਾਡਾ ਬੱਚਾ ਪੈਦਾ ਹੋਇਆ ਹੋਵੇ, ਜਾਂ ਜਦ ਤੁਹਾਨੂੰ ਕੋਈ ਬੜੀ ਜਿੱਤ ਜਾਂ ਇਨਾਮ ਹਾਸਲ ਕੀਤਾ ਹੋਵੇ। ਤੁਸੀਂ ਇਸੇ ਤਰ੍ਹਾਂ ਦੇ ਦੂਜੇ ਅਨੁਭਵਾਂ ਦੀ ਸੂਚੀ ਵੀ ਬਣਾ ਸਕਦੇ ਹੋ ਜਦੋਂ ਤੁਸੀਂ ਖੁਸ਼ ਹੋਏ ਸੀ। ਬਹਰਹਾਲ, ਭਾਵੇਂ ਇਹ ਅਨੁਭਵ ਕਿੰਨੇ ਹੀ ਅਦਭੁਤ ਹੋਣ, ਇਹ ਸੱਚਾਈ ਸਥਾਈ ਖੁਸ਼ੀ ਨਹੀਂ ਦਿੰਦੇ। ਇਹ ਸਾਰੇ ਅਨੁਭਵ ਅਸਥਾਈ ਹਨ। ਦਾ ਬੁੱਕ ਆਫ ਪ੍ਰੋਬਲਮਜ਼ ਜਵਾਬ ਦਿੰਦੀ ਹੈ, ਜੋ ਵੀ ਈਸ਼ਵਰ ਵਿੱਚ ਭਰੋਸਾ ਕਰਦਾ ਹੈ ਉਹ ਸੁਖੀ ਹੈ। ਜਦ ਤੁਸੀਂ ਈਸ਼ਵਰ, ਆਪਣੇ ਅਵਚੇਤਨ ਮਨ ਦੀ ਸ਼ਕਤੀ ਤੇ ਬੁੱਧੀਮੱਤਾ ਉੱਤੇ ਭਰੋਸਾ ਕਰਦੇ ਹੋ ਕਿ ਉਹ ਸਾਰੇ ਖੇਤਰਾਂ ਵਿੱਚ ਤੁਹਾਡੀ ਅਗਵਾਈ, ਨਿਯੰਤਰਣ ਤੇ ਨਿਰਦੇਸ਼ਨ ਕਰੇਗਾ, ਤਾਂ ਤੁਸੀਂ ਸੰਤੁਲਿਤ, ਸ਼ਾਂਤ ਤੇ ਆਰਾਮਦੇਹ ਹੋ ਜਾਵੋਗੇ। ਜਦ ਤੁਸੀਂ ਸਾਰਿਆਂ ਦੇ ਪ੍ਰਤੀ ਪ੍ਰੇਮ, ਸ਼ਾਂਤੀ ਤੇ ਇਕਸੁਰਤਾ ਪ੍ਰਸਾਰਿਤ ਕਰਦੇ ਹੋ, ਤਾਂ ਤੁਸੀਂ ਦਰਅਸਲ ਆਪਣੇ ਜੀਵਨ ਵਿੱਚ ਖੁਸ਼ੀ ਦੀ ਅਸਮਾਨ ਛੂੰਹਦੀ ਇਮਾਰਤ ਬਣਾ ਰਹੇ ਹੋ। ਤੁਹਾਨੂੰ ਖੁਸ਼ੀ ਚੁਣਨੀ ਹੋਵੇਗੀ। ਖੁਸ਼ੀ ਇੱਕ ਮਾਨਸਿਕ ਅਵਸਥਾ ਹੈ। ਬਾਈਬਲ ਵਿੱਚ ਇੱਕ ਵਾਕ ਹੈ, ਇਸ ਦਿਨ ਤੁਸੀਂ ਚੁਣੋ ਕਿ ਤੁਸੀਂ ਜਿਹੜੀ ਸੇਵਾ ਕਰੋਗੇ। ਤੁਹਾਡੇ ਕੋਲ ਖੁਸ਼ੀ ਚੁਣਨ ਦੀ ਸੁਤੰਤਰਤਾ ਹੈ। ਇਹ ਬੜਾ ਸੌਖਾ ਦਿਸਦਾ ਅਤੇ ਹੈ ਵੀ। ਸ਼ਾਇਦ ਇਸ ਲਈ ਲੋਕ ਖੁਸ਼ੀ ਦੀ ਰਾਹ ਉੱਤੇ ਲੜਖੜਾ ਜਾਂਦੇ ਹਨ। ਉਹ ਖੁਸ਼ੀ ਦੀ ਸਾਦਗੀ ਭਰੀ ਕੁੰਜੀ ਨੂੰ ਨਹੀਂ ਦੇਖ ਪਾਉਂਦੇ। ਜੀਵਨ ਦੀਆਂ ਮਹਾਨ ਚੀਜ਼ਾਂ ਸੌਖੀਆਂ, ਪ੍ਰਗਤੀਸ਼ੀਲ ਅਤੇ ਰਚਨਾਤਮਕ ਹਨ। ਉਹ ਕਲਿਆਣ ਤੇ ਖੁਸ਼ੀ ਦਿੰਦਾ ਹੈ। ਸੈਂਟ ਪਾਲ ਤੁਹਾਨੂੰ ਦੱਸਦੇ ਹਨ ਕਿ ਤੁਸੀਂ ਕਿਵੇਂ ਸੋਚ ਕੇ ਪ੍ਰਬਲ ਸ਼ਕਤੀ ਤੇ ਖੁਸ਼ੀ ਦਾ ਜੀਵਨ ਪਾ ਸਕਦੇ ਹੋ।
ਆਖਰਕਾਰ ਭਰਾਵੋ, ਜਿਹੜੀਆਂ ਵੀ ਚੀਜ਼ਾਂ ਸੱਚ ਹਨ, ਜਿਹੜੀਆਂ ਵੀ ਚੀਜ਼ਾਂ ਇਮਾਨਦਾਰ ਹਨ, ਜਿਹੜੀਆਂ ਵੀ ਚੀਜ਼ਾਂ ਨਿਆਂਪੂਰਨ ਹਨ, ਜਿਹੜੀਆਂ ਵੀ ਚੀਜ਼ਾਂ ਸ਼ੁੱਧ ਹਨ, ਜਿਹੜੀਆਂ ਵੀ ਚੀਜ਼ਾਂ ਪਿਆਰੀਆਂ ਹਨ, ਜਿਹੜੀਆਂ ਵਿੱਚ ਚੀਜ਼ਾਂ ਚੰਗੇ ਮਾਣਦੀਆਂ ਹਨ, ਜੇਕਰ ਕੋਈ ਗੁਣ ਹੈ ਅਤੇ ਜੇਕਰ ਕੋਈ ਸ਼ਲਾਘਾ ਹੈ ਤਾਂ ਇਹਨਾਂ ਦੇ ਬਾਰੇ ਸੋਚੋ। ਖੁਸ਼ੀ ਕਿਵੇਂ ਚੁਣੀਏ? ਇਸੇ ਵੇਲੇ ਖੁਸ਼ੀ ਚੁਣੋ। ਇਹ ਕੰਮ ਇੰਜ ਕਰੋ। ਸਵੇਰੇ ਆਪਣੀਆਂ ਅੱਖਾਂ ਖੋਲ੍ਹਦਿਆਂ ਹੀ ਆਪਣੇ ਆਪ ਨੂੰ ਕਹੋ, ਦੈਵੀ ਵਿਧਾਨ ਅੱਜ ਤੇ ਹਰ ਦਿਨ ਮੇਰੇ ਜੀਵਨ ਦਾ ਸੰਚਾਲਨ ਕਰਦਾ ਹੈ। ਸਾਰੀਆਂ ਚੀਜ਼ਾਂ ਅੱਜ ਮੇਰੇ ਭਲੇ ਲਈ ਕੰਮ ਕਰਦੀਆਂ ਹਨ। ਇਹ ਮੇਰੇ ਲਈ ਇੱਕ ਨਵਾਂ ਤੇ ਅਦਭੁਤ ਦਿਨ ਹੈ। ਇਸ ਦਿਨ ਵਰਗਾ ਹੋਰ ਕੋਈ ਦੂਜਾ ਦਿਨ ਕਦੇ ਨਹੀਂ ਹੋਵੇਗਾ। ਮੈਨੂੰ ਸਾਰਾ ਦਿਨ ਦੈਵੀ ਮਾਰਗ ਦਰਸ਼ਨ ਮਿਲਦਾ ਹੈ ਅਤੇ ਮੈਂ ਆਪਣੇ ਹਰ ਕੰਮ ਵਿੱਚ ਸਮਰਿੱਧ ਬਣਾਂਗਾ। ਦੇਵੀ ਪ੍ਰੇਮ ਨੇ ਮੈਨੂੰ ਵਲਟਾਇਆ ਹੋਇਆ ਹੈ, ਮੇਰੇ ਚਾਰੇ ਪਾਸੇ ਹੈ ਅਤੇ ਮੈਂ ਸ਼ਾਂਤੀ ਨਾਲ ਹਾਂ। ਜਦੋਂ ਵੀ ਮੇਰਾ ਧਿਆਨ ਚੰਗਿਆਈ ਅਤੇ ਸਿਰਜਣਾਤਮਕ ਤੋਂ ਭਟਕੇਗਾ ਤਾਂ ਮੈਂ ਉਸ ਚੀਜ਼ ਦੇ ਬਾਰੇ ਇੱਕਦਮ ਸੋਚਣ ਲੱਗਾਂਗਾ ਜਿਹੜੀ ਸੁੰਦਰ ਅਤੇ ਚੰਗੀ ਹੈ। ਮੈਂ ਅਧਿਆਤਮਕ ਤੇ ਮਾਨਸਿਕ ਚੁੰਬਕ ਹਾਂ। ਮੈਂ ਆਪਣੇ ਵੱਲ ਉਹਨਾਂ ਸਾਰੀਆਂ ਚੀਜ਼ਾਂ ਨੂੰ ਆਕਰਸ਼ਿਤ ਕਰਦਾ ਹਾਂ ਜਿਹੜੀ ਮੈਨੂੰ ਰਹਿਮਤਾਂ ਦਿੰਦੀ ਹੈ ਅਤੇ ਸਮਰਿੱਧ ਕਰਦੀ ਹੈ। ਅੱਜ ਮੈਂ ਆਪਣੇ ਸਾਰੇ ਕੰਮਾਂ ਵਿੱਚ ਅਦਭੁਤ ਸਫਲਤਾ ਹਾਸਲ ਕਰਾਂਗਾ। ਨਿਸ਼ਚਿਤ ਤੌਰ 'ਤੇ ਅੱਜ ਮੈਂ ਸਾਰਾ ਦਿਨ ਖੁਸ਼ ਰਹਾਂਗਾ। ਹਰ ਦਿਨ ਦੀ ਸ਼ੁਰੂਆਤ ਇਸੇ ਤਰ੍ਹਾਂ ਕਰੋ। ਤੁਸੀਂ ਖੁਸ਼ੀ ਦੀ ਚੋਣ ਕਰੇ, ਫਿਰ ਤੁਸੀਂ ਖੁਸ਼ ਤੇ ਪ੍ਰਸੰਨ ਹੋਵੋਗੇ। ਉਸ ਨੇ ਖੁਸ਼ ਰਹਿਣ ਦੀ ਆਦਤ ਪਾ ਲਈ। ਕਈ ਸਾਲ ਪਹਿਲਾਂ ਮੈਂ ਆਇਰਲੈਂਡ ਦੇ ਪੱਛਮੀ ਕੰਢੇ ਦੇ ਕਾਨੇਮਾਰ ਵਿੱਚ ਇੱਕ ਕਿਸਾਨ ਦੇ ਘਰ ਤਕਰੀਬਨ ਇੱਕ ਹਫ਼ਤਾ ਠਹਿਰਿਆ। ਮੇਰਾ ਮੇਜ਼ਬਾਨ ਹਮੇਸ਼ਾ ਗੁਣਗੁਣਾਉਂਦਾ ਤੇ ਸੀਟੀ ਵਜਾਉਂਦਾ ਰਹਿੰਦਾ ਸੀ। ਉਹ ਇੰਨਾ ਖੁਸ਼ਨੁਮਾ ਸੀ ਕਿ ਮੈਂ ਉਸ ਨਾਲ ਉਸ ਦੀ ਖੁਸ਼ੀ ਦਾ ਰਾਜ਼ ਪੁੱਛ ਲਿਆ। ਇਹ ਮੇਰੀ ਆਦਤ ਹੈ, ਉਸਨੇ ਜਵਾਬ ਦਿੱਤਾ। ਜਦ ਮੈਂ ਸਵੇਰੇ ਜਾਗਦਾ ਤੇ ਰਾਤ ਨੂੰ ਸੌਣ ਜਾਂਦਾ ਹਾਂ ਤਾਂ ਆਪਣੇ ਪਰਿਵਾਰ, ਫਸਲ, ਜਾਨਵਰਾਂ ਨੂੰ ਦੁਆਵਾਂ ਦਿੰਦਾ ਅਤੇ ਅਦਭੁਤ ਫਸਲ ਲਈ ਈਸ਼ਵਰ ਨੂੰ ਧੰਨਵਾਦ ਦਿੰਦਾ ਹਾਂ। ਇਸ ਕਿਸਾਨ ਨੇ 40 ਸਾਲ ਤੋਂ ਜ਼ਿਆਦਾ ਸਮਾਂ ਪਹਿਲਾਂ ਇਹ ਆਦਤ ਪਾ ਲਈ ਸੀ। ਜਿਵੇਂ ਤੁਸੀਂ ਜਾਣਦੇ ਹੋ, ਨਿਯਮਤ ਤੌਰ ਤੇ ਦੁਹਰਾਏ ਜਾਣ ਵਾਲੇ ਵਿਚਾਰ ਅਵਚੇਤਨ ਮਨ ਵਿੱਚ ਪਹੁੰਚ ਜਾਂਦੇ ਹਨ ਅਤੇ ਆਦਤ ਬਣ ਜਾਂਦੇ ਹਨ। ਉਸ ਨੇ ਸਮਝ ਲਿਆ ਸੀ ਕਿ ਖੁਸ਼ੀ ਇੱਕ ਆਦਤ ਹੈ। ਤੁਹਾਡੇ ਵਿੱਚ ਖੁਸ਼ ਰਹਿਣ ਦੀ ਇੱਛਾ ਹੋਣੀ ਚਾਹੀਦੀ ਹੈ। ਖੁਸ਼ ਰਹਿਣ ਬਾਰੇ ਤੁਹਾਨੂੰ ਇੱਕ ਮਹੱਤਵਪੂਰਨ ਗੱਲ ਯਾਦ ਰੱਖਣੀ ਚਾਹੀਦੀ ਹੈ। ਤੁਹਾਡੇ ਮਨ ਵਿੱਚ ਖੁਸ਼ ਹੋਣ ਦੀ ਸੱਚੀ ਇੱਛਾ ਹੋਣੀ ਚਾਹੀਦੀ ਹੈ। ਕੁਝ ਲੋਕ ਇੰਨੇ ਲੰਮੇ ਸਮੇਂ ਤੋਂ ਤਣਾਅਗ੍ਰਸਤ, ਦੁਖੀ ਤੇ ਨਿਰਾਸ਼ ਹੁੰਦੇ ਹਨ ਕਿ ਜੇਕਰ ਕਿਸੇ ਅਦਭੁਤ, ਚੰਗੀ, ਸੁਖਮਈ ਖਬਰ ਨਾਲ ਉਹ ਅਚਨਚੇਤ ਖੁਸ਼ ਹੋ ਜਾਣ ਤਾਂ ਉਹ ਉਸ ਮਹਿਲਾ ਦੀ ਤਰ੍ਹਾਂ ਪ੍ਰਤੀਕਿਰਿਆ ਕਰਨਗੇ ਜਿਸ ਨੇ ਮੈਨੂੰ ਇੱਕ ਵਾਰ ਕਿਹਾ ਸੀ, ਇੰਨਾ ਖੁਸ਼ ਹੋਣਾ ਠੀਕ ਨਹੀਂ ਹੈ।
ਉਹ ਆਪਣੀ ਪੁਰਾਣੀ ਮਾਨਸਿਕ ਸੰਰਚਨਾ ਦੇ ਇੰਨੇ ਆਦੀ ਹੋ ਚੁੱਕੇ ਹਨ ਕਿ ਉਹਨਾਂ ਨੂੰ ਖੁਸ਼ੀ ਸਹਿਜ ਮਹਿਸੂਸ ਨਹੀਂ ਹੁੰਦੀ। ਉਹ ਆਪਣੀ ਜਾਣੀ ਪਛਾਣੀ ਤਣਾਅਗ੍ਰਸਤ ਦੁਖੀ ਅਵਸਥਾ ਵਿੱਚ ਮੁੜਨ ਲਈ ਬੇਤਾਬ ਰਹਿੰਦੇ ਹਨ। ਮੈਂ ਇੰਗਲੈਂਡ ਦੀ ਇੱਕ ਬਿਰਧ ਮਹਿਲਾ ਨੂੰ ਜਾਣਦਾ ਹਾਂ ਜਿਸ ਨੂੰ ਕਈ ਸਾਲਾਂ ਤੋਂ ਆਰਥਰਾਈਟਸ ਸੀ। ਉਹ ਆਪਣੇ ਗੋਡਿਆਂ ਨੂੰ ਥਪਥਪਾ ਕੇ ਕਹਿੰਦੀ ਸੀ, ਮੇਰਾ ਆਰਥਰਾਈਟਸ ਅੱਜ ਮਾੜੀ ਹਾਲਤ ਵਿੱਚ ਹੈ, ਅੱਜ ਮੈਂ ਬਾਹਰ ਨਹੀਂ ਜਾ ਸਕਦੀ, ਮੇਰਾ ਆਰਥਰਾਈਟਸ ਮੈਨੂੰ ਦੁਖੀ ਕਰ ਰਿਹਾ ਹੈ। ਮਹਿਲਾ ਦੀ ਇਸੇ ਸਥਿਤੀ ਕਾਰਨ ਉਸ ਦੇ ਪੁੱਤਰ, ਧੀਆਂ ਅਤੇ ਗੁਆਂਢੀ ਉਸ ਦਾ ਬੜਾ ਧਿਆਨ ਰੱਖਦੇ ਸਨ। ਦਰਅਸਲ ਇਸੇ ਕਾਰਨ ਉਹ ਆਪਣੇ ਆਰਥਰਾਈਟਸ ਨੂੰ ਪਸੰਦ ਕਰਦੀ ਸੀ। ਉਹ ਆਪਣੇ ਦੁੱਖ ਨੂੰ ਪਸੰਦ ਕਰਦੀ ਸੀ। ਆਪਣੇ ਅਵਚੇਤਨ ਮਨ ਦੇ ਸਤਰ ਤੇ ਉਹ ਖੁਸ਼ ਨਹੀਂ ਹੋਣਾ ਚਾਹੁੰਦੀ ਸੀ। ਮੈਂ ਉਸ ਨੂੰ ਉਪਚਾਰ ਦਾ ਇੱਕ ਤਰੀਕਾ ਸੁਝਾਇਆ। ਮੈਂ ਉਸ ਨੂੰ ਬਾਈਬਲ ਦੀਆਂ ਕੁਝ ਲਾਈਨਾਂ ਲਿਖ ਕੇ ਦਿੱਤੀਆਂ ਤੇ ਕਿਹਾ, ਜੇਕਰ ਉਹ ਇਹਨਾਂ ਸੱਚਾਈਆਂ ਉੱਤੇ ਧਿਆਨ ਕੇਂਦਰਿਤ ਕਰੇਗੀ ਤਾਂ ਉਸ ਦਾ ਮਾਨਸਿਕ ਨਜ਼ਰੀਆ ਬੇਸ਼ੱਕ ਬਦਲ ਜਾਵੇਗਾ। ਉਸ ਦੀ ਆਸਥਾ ਅਤੇ ਵਿਸ਼ਵਾਸ ਉਸ ਨੂੰ ਸਿਹਤਮੰਦ ਕਰ ਦੇਣਗੇ। ਉਸ ਨੇ ਇਸ ਵਿੱਚ ਦਿਲਚਸਪੀ ਨਹੀਂ ਲਈ। ਕਈ ਲੋਕਾਂ ਵਾਂਗ ਉਹ ਵੀ ਅਜੀਬ ਮਾਨਸਿਕ ਚਿੰਤਾ ਦੀ ਸ਼ਿਕਾਰ ਸੀ, ਜਿਸ ਨੂੰ ਉਹ ਛੱਡਣਾ ਨਹੀਂ ਸੀ ਚਾਹੁੰਦੀ। ਉਸ ਨੂੰ ਦੁਖੀ ਅਤੇ ਪਰੇਸ਼ਾਨ ਰਹਿਣਾ ਪਸੰਦ ਸੀ, ਜਾਂ ਘੱਟੋ-ਘੱਟ ਉਸ ਨੂੰ ਦੁੱਖ ਤੋਂ ਮਿਲਣ ਵਾਲੇ ਫਾਇਦੇ ਪਸੰਦ ਸਨ। ਦੁੱਖ ਕਿਉਂ ਚੁਣਨਾ? ਕਈ ਲੋਕ ਦੁੱਖ ਨੂੰ ਚੁਣਦੇ ਹਨ ਅਤੇ ਉਹਨਾਂ ਨੂੰ ਇਹ ਅਹਿਸਾਸ ਹੀ ਨਹੀਂ ਹੁੰਦਾ ਕਿ ਉਹ ਇੰਜ ਕਰ ਰਹੇ ਹਨ। ਉਹ ਇਸ ਤਰ੍ਹਾਂ ਦੇ ਵਿਚਾਰ ਰੱਖਦੇ ਹਨ: ਅੱਜ ਦਾ ਦਿਨ ਮਾੜਾ ਹੈ, ਹਰ ਚੀਜ਼ ਗੜਬੜ ਹੋਣ ਵਾਲੀ ਹੈ, ਮੈਂ ਸਫਲ ਨਹੀਂ ਹੋ ਪਾਵਾਂਗਾ, ਹਰ ਵਿਅਕਤੀ ਮੇਰੇ ਖਿਲਾਫ ਹੈ, ਧੰਦਾ ਮਾੜਾ ਹੈ ਅਤੇ ਇਹ ਪਹਿਲਾਂ ਤੋਂ ਜ਼ਿਆਦਾ ਮਾੜਾ ਹੋਣ ਵਾਲਾ ਹੈ, ਮੈਂ ਹਮੇਸ਼ਾ ਦੇਰ ਨਾਲ ਪਹੁੰਚਦਾ ਹਾਂ, ਮੈਨੂੰ ਕਦੇ ਸੁਨਹਿਰੇ ਮੌਕੇ ਨਹੀਂ ਮਿਲਦੇ, ਉਹ ਕਰ ਸਕਦਾ ਹੈ ਲੇਕਿਨ ਮੈਂ ਨਹੀਂ। ਜੇਕਰ ਸਵੇਰੇ ਸਵੇਰੇ ਤੁਹਾਡਾ ਇਹ ਮਾਨਸਿਕ ਨਜ਼ਰੀਆ ਰਹਿੰਦਾ ਹੈ ਤਾਂ ਤੁਸੀਂ ਆਪਣੇ ਵੱਲ ਇਹਨਾਂ ਸਾਰੀਆਂ ਦੁੱਖਮਈ ਘਟਨਾਵਾਂ ਨੂੰ ਆਕਰਸ਼ਿਤ ਕਰੋਗੇ ਅਤੇ ਬਹੁਤ ਦੁਖੀ ਰਹੋਗੇ। ਇਹ ਅਹਿਸਾਸ ਕਰਨਾ ਸ਼ੁਰੂ ਕਰੋ ਕਿ ਜਿਸ ਦੁਨੀਆ ਵਿੱਚ ਤੁਸੀਂ ਰਹਿੰਦੇ ਹੋ ਉਹ ਕਾਫੀ ਹੱਦ ਤੱਕ ਇਸ ਗੱਲ ਨਾਲ ਤੈਅ ਹੁੰਦੀ ਹੈ ਕਿ ਤੁਹਾਡੇ ਦਿਮਾਗ ਵਿੱਚ ਕੀ ਚੱਲਦਾ ਹੈ। ਮਹਾਨ ਰੋਮਨ ਦਾਰਸ਼ਨਿਕ ਮਾਰਕਸ ਅਰੇਲੀਅਸ ਨੇ ਕਿਹਾ ਸੀ, ਇਨਸਾਨ ਦਾ ਜੀਵਨ ਉਸ ਦੇ ਵਿਚਾਰਾਂ ਨਾਲ ਬਣਦਾ ਹੈ। 19ਵੀਂ ਸਦੀ ਦੇ ਮੋਹਰੀ ਅਮਰੀਕੀ ਦਾਰਸ਼ਨਿਕ ਰਾਲਫ ਵਾਲਡੋ ਐਮਰਸਨ ਨੇ ਕਿਹਾ ਸੀ, ਇਨਸਾਨ ਉਂਝ ਦਾ ਹੀ ਹੁੰਦਾ ਹੈ ਜਿਵੇਂ ਉਹ ਸਾਰਾ ਦਿਨ ਸੋਚਦਾ ਹੈ। ਜਿਹੜਾ ਵਿਚਾਰ ਤੁਸੀਂ ਆਦਤਨ ਆਪਣੇ ਮਸਤਿਸ਼ਕ ਵਿੱਚ ਰੱਖਦੇ ਹੋ ਉਹ ਸਰੀਰਕ ਅਤੇ ਭੌਤਿਕ ਤੌਰ ਤੇ ਪ੍ਰਗਟ ਹੋ ਜਾਂਦਾ ਹੈ। ਇਹ ਸੁਨਿਸ਼ਚਿਤ ਕਰੋ ਕਿ ਤੁਸੀਂ ਨਕਾਰਾਤਮਕ, ਭਾਂਜਵਾਦੀ, ਮਾੜੇ ਜਾਂ ਨਿਰਾਸ਼ਾਵਾਦੀ ਵਿਚਾਰ ਨਾ ਰੱਖੋ। ਆਪਣੇ ਮਸਤਿਸ਼ਕ ਨੂੰ ਵਾਰ-ਵਾਰ ਯਾਦ ਦਿਲਾਓ ਕਿ ਤੁਸੀਂ ਆਪਣੀ ਮਾਨਸਿਕਤਾ ਦੇ ਬਾਹਰ ਕੁਝ ਅਨੁਭਵ ਨਹੀਂ ਕਰ ਸਕਦੇ। ਜੇਕਰ ਮੇਰੇ ਕੋਲ 10 ਲੱਖ ਡਾਲਰ ਹੁੰਦੇ ਤਾਂ ਮੈਂ ਸੁਖੀ ਹੁੰਦਾ।
ਦੌਲਤ ਆਪਣੇ ਆਪ ਵਿੱਚ ਤੁਹਾਨੂੰ ਸੁਖੀ ਨਹੀਂ ਬਣਾ ਸਕਦੀ। ਦੂਜੇ ਪਾਸੇ ਇਸ ਸੁੱਖ ਵਿੱਚ ਅੜਿੱਕਾ ਵੀ ਨਹੀਂ ਹੁੰਦਾ। ਅੱਜ ਕਈ ਲੋਕ ਚੀਜ਼ਾਂ ਖਰੀਦ ਕੇ ਸੁੱਖ ਪਾਉਣ ਦੀ ਕੋਸ਼ਿਸ਼ ਕਰਦੇ ਹਨ। ਬਿਹਤਰੀਨ ਟੈਲੀਵਿਜ਼ਨ, ਨਵੀਆਂ ਕਾਰਾਂ, ਮਹਿੰਗੇ ਡਿਜ਼ਾਈਨਰ ਕੱਪੜੇ, ਫਾਰਮ ਹਾਊਸ, ਲੇਕਿਨ ਸੁੱਖ ਇਸ ਤਰ੍ਹਾਂ ਨਾਲ ਖਰੀਦਿਆ ਜਾਂ ਪਾਇਆ ਨਹੀਂ ਜਾ ਸਕਦਾ। ਸੁੱਖ ਦਾ ਸਮਰਾਜ ਤੁਹਾਡੇ ਵਿਚਾਰਾਂ ਅਤੇ ਭਾਵਨਾ ਵਿੱਚ ਹੈ। ਬਹੁਤ ਸਾਰੇ ਲੋਕ ਸੋਚਦੇ ਹਨ ਕਿ ਸੁੱਖ ਉਤਪੰਨ ਕਰਨ ਲਈ ਕਿਸੇ ਘਟਨਾ ਦੀ ਲੋੜ ਹੁੰਦੀ ਹੈ। ਕੁਝ ਕਹਿੰਦੇ ਹਨ, ਜੇਕਰ ਮੈਂ ਮੇਅਰ ਬਣ ਜਾਵਾਂ, ਕਾਰਪੋਰੇਸ਼ਨ ਦਾ CEO ਬਣ ਜਾਵਾਂ ਜਾਂ ਅਖਬਾਰ ਦੇ ਸੁਸਾਇਟੀ ਪੇਜ ਉੱਤੇ ਮੇਰੀ ਫੋਟੋ ਛਪ ਜਾਵੇ ਤਾਂ ਮੈਂ ਸੁਖੀ ਹੋ ਜਾਵਾਂਗਾ। ਸੱਚ ਤਾਂ ਇਹ ਹੈ ਕਿ ਖੁਸ਼ੀ ਇੱਕ ਮਾਨਸਿਕ ਅਤੇ ਅਧਿਆਤਮਕ ਅਵਸਥਾ ਹੈ। ਪ੍ਰਮੋਸ਼ਨ ਜਾਂ ਬਾਹਰੀ ਸਨਮਾਨ ਖੁਸ਼ੀ ਨਹੀਂ ਦੇ ਸਕਦੇ। ਤੁਹਾਡੀ ਸ਼ਕਤੀ, ਖੁਸ਼ੀ ਅਤੇ ਸੁੱਖ ਤਾਂ ਇਸ ਗੱਲ ਵਿੱਚ ਹੈ ਕਿ ਤੁਸੀਂ ਅਵਚੇਤਨ ਮਨ ਵਿੱਚ ਨਿਵਾਸ ਕਰਨ ਵਾਲੇ ਦੈਵੀ ਵਿਧਾਨ ਅਤੇ ਸਹੀ ਕਰਮ ਦੇ ਨਿਯਮ ਦਾ ਪਤਾ ਲਾਓ ਅਤੇ ਇਹਨਾਂ ਸਿਧਾਂਤਾਂ ਨੂੰ ਆਪਣੇ ਜੀਵਨ ਦੇ ਸਾਰੇ ਖੇਤਰਾਂ ਵਿੱਚ ਲਾਗੂ ਕਰੋ। ਉਸ ਨੂੰ ਮਾਨਸਿਕ ਸ਼ਾਂਤੀ ਦੀ ਫਸਲ ਦੇ ਰੂਪ ਵਿੱਚ ਖੁਸ਼ੀ ਮਿਲੀ। ਜਦੋਂ ਮੈਂ ਕੁਝ ਸਾਲ ਪਹਿਲਾਂ ਸੈਨ ਫਰਾਂਸਿਸਕੋ ਵਿੱਚ ਭਾਸ਼ਣ ਦੇ ਰਿਹਾ ਸੀ ਤਾਂ ਇੱਕ ਵਿਅਕਤੀ ਮੇਰੇ ਕੋਲ ਆਇਆ। ਉਹ ਬਹੁਤ ਦੁਖੀ ਤੇ ਨਿਰਾਸ਼ ਸੀ ਕਿਉਂਕਿ ਉਸ ਦਾ ਬਿਜ਼ਨਸ ਡਾਵਾਂਡੋਲ ਸੀ। ਉਹ ਇੱਕ ਕੰਪਨੀ ਦਾ ਜਨਰਲ ਮੈਨੇਜਰ ਸੀ। ਉਸ ਦੇ ਦਿਲ ਵਿੱਚ ਕੰਪਨੀ ਦੇ ਪ੍ਰੈਜ਼ੀਡੈਂਟ ਤੇ ਵਾਈਸ ਪ੍ਰੈਜ਼ੀਡੈਂਟ ਦੇ ਪ੍ਰਤੀ ਦਵੈਖ ਭਰਿਆ ਸੀ। ਉਸ ਨੂੰ ਮਹਿਸੂਸ ਹੋ ਰਿਹਾ ਸੀ ਕਿ ਉਸ ਦੇ ਵਿਚਾਰਾਂ ਦਾ ਵਿਰੋਧ ਕਰਕੇ ਕੰਪਨੀ ਨੂੰ ਵਿਨਾਸ਼ ਦੀ ਦਿਸ਼ਾ ਵਿੱਚ ਲੈ ਜਾ ਰਿਹਾ ਸੀ। ਕੰਪਨੀ ਦਾ ਮੁਨਾਫਾ ਘਟ ਰਿਹਾ ਸੀ, ਬਾਜ਼ਾਰ ਵਿੱਚ ਹਿੱਸੇਦਾਰੀ ਘੱਟ ਹੋ ਰਹੀ ਸੀ, ਕੰਪਨੀ ਦੇ ਸ਼ੇਅਰ ਦੀ ਮੁੱਲ ਕੀਮਤ ਡਿੱਗ ਰਹੀ ਸੀ, ਜਿਸ ਨਾਲ ਉਸ ਨੂੰ ਕਾਫੀ ਚਿੰਤਾ ਹੋਈ ਕਿਉਂਕਿ ਉਸ ਦਾ ਜ਼ਿਆਦਾਤਰ ਭੁਗਤਾਨ ਸਟਾਕ ਆਪਸ਼ਨਸ ਦੇ ਤੌਰ 'ਤੇ ਸੀ। ਉਸ ਨੇ ਆਪਣੀ ਬਿਜ਼ਨਸ ਸਮੱਸਿਆ ਇਸ ਤਰ੍ਹਾਂ ਨਾਲ ਸੁਲਝਾਈ। ਸਵੇਰੇ ਸਵੇਰੇ ਇਹ ਸ਼ਾਂਤੀ ਨਾਲ ਇਹ ਸਕਾਰਾਤਮਕ ਪੁਸ਼ਟੀ ਕਰਦਾ ਸੀ, ਸਾਡੀ ਕੰਪਨੀ ਵਿੱਚ ਕੰਮ ਕਰਨ ਵਾਲੇ ਸਾਰੇ ਕਰਮਚਾਰੀ ਇਮਾਨਦਾਰ, ਸੱਚੇ, ਸਹਿਯੋਗੀ, ਵਫਾਦਾਰ ਤੇ ਸਭ ਦੇ ਪ੍ਰਤੀ ਸਦਭਾਵਨਾ ਨਾਲ ਭਰੇ ਹਨ। ਉਹ ਇਸ ਕੰਪਨੀ ਦੇ ਵਿਕਾਸ, ਕਲਿਆਣ ਤੇ ਸਮਰਿੱਧੀ ਦੀ ਜ਼ੰਜੀਰ ਵਿੱਚ ਮਾਨਸਿਕ ਤੇ ਅਧਿਆਤਮਿਕ ਕੜੀਆਂ ਹਨ। ਮੈਂ ਆਪਣੇ ਦੋ ਸਹਿਯੋਗੀਆਂ ਤੇ ਕੰਪਨੀ ਦੇ ਬਾਕੀ ਸਾਰੇ ਲੋਕਾਂ ਲਈ ਆਪਣੇ ਵਿਚਾਰਾਂ, ਸ਼ਬਦਾਂ ਤੇ ਕਾਰਜਾਂ ਵਿੱਚ ਪ੍ਰੇਮ, ਸ਼ਾਂਤੀ ਤੇ ਇਕਸੁਰਤਾ ਪ੍ਰਸਾਰਿਤ ਕਰਦਾ ਹਾਂ। ਸਾਡੀ ਕੰਪਨੀ ਦੇ ਪ੍ਰੈਜ਼ੀਡੈਂਟ ਤੇ ਵਾਈਸ ਪ੍ਰੈਜ਼ੀਡੈਂਟ ਨੂੰ ਸਾਰੇ ਕੰਮਾਂ 'ਚ ਈਸ਼ਵਰ ਦਾ ਮਾਰਗਦਰਸ਼ਨ ਮਿਲ ਰਿਹਾ ਹੈ। ਮੇਰੇ ਅਵਚੇਤਨ ਮਨ ਦੀ ਅਸੀਮ ਬੁੱਧੀਮੱਤਾ ਮੇਰੇ ਸਾਰੇ ਨਿਰਣੇ ਲੈਂਦੀ ਹੈ। ਸਾਡੇ ਸਾਰੇ ਬਿਜ਼ਨਸ ਸੌਦਿਆਂ ਅਤੇ ਆਪਸੀ ਸਬੰਧਾਂ ਵਿੱਚ ਇਕਸੁਰਤਾ ਹੈ। ਮੈਂ ਆਫਿਸ ਵਿੱਚ ਜਾਣ ਤੋਂ ਪਹਿਲਾਂ ਸ਼ਾਂਤੀ, ਪ੍ਰੇਮ ਅਤੇ ਇਕਸੁਰਤਾ ਦੇ ਹਰਕਾਰੇ ਭੇਜਦਾ ਹਾਂ। ਕੰਪਨੀ ਵਿੱਚ ਕੰਮ ਕਰਨ ਵਾਲੇ ਸਾਰੇ ਲੋਕਾਂ ਦੇ ਦਿਲੋਂ ਦਿਮਾਗ ਵਿੱਚ ਸ਼ਾਂਤੀ ਅਤੇ ਇਕਸੁਰਤਾ ਕਾਇਮ ਰਹੇ, ਜਿਨ੍ਹਾਂ ਵਿੱਚ ਮੈਂ ਵੀ ਸ਼ਾਮਲ ਹਾਂ। ਮੈਂ ਹੁਣ ਆਸਥਾ, ਵਿਸ਼ਵਾਸ ਅਤੇ ਭਰੋਸੇ ਨਾਲ ਇੱਕ ਨਵੇਂ ਦਿਨ ਦੀ ਸ਼ੁਰੂਆਤ ਕਰਨ ਜਾ ਰਿਹਾ ਹਾਂ। ਇਸ ਬਿਜ਼ਨਸ ਐਗਜ਼ੈਕਟਿਵ ਨੇ ਇਹ ਵਿਚਾਰ ਸੱਚ ਮੰਨਦਿਆਂ ਸਵੇਰੇ 3 ਵਾਰ ਹੌਲੀ-ਹੌਲੀ ਭਾਵਨਾ ਨਾਲ ਦੁਹਰਾਇਆ। ਦਿਨ ਵਿੱਚ ਜਦੋਂ ਵੀ ਉਸਦੇ ਮਨ ਵਿੱਚ ਡਰ ਜਾਂ ਗੁੱਸੇ ਦੇ ਵਿਚਾਰ ਆਉਂਦੇ ਸਨ ਤਾਂ ਉਹ ਆਪਣੇ ਆਪ ਨੂੰ ਕਹਿੰਦਾ, ਸ਼ਾਂਤੀ, ਸਦਭਾਵ ਤੇ ਸੰਤੁਲਨ ਹਰ ਸਮੇਂ ਮੇਰੇ ਮਸਤਿਸ਼ਕ ਦੇ ਉੱਤੇ ਰਾਜ ਕਰਦੇ ਹਨ। ਜਦੋਂ ਉਹ ਇਸ ਤਰੀਕੇ ਨਾਲ ਆਪਣੇ ਮਸਤਿਸ਼ਕ ਨੂੰ ਅਨੁਸ਼ਾਸਿਤ ਕਰਦਾ ਰਿਹਾ ਤਾਂ ਨੁਕਸਾਨਦਾਇਕ ਵਿਚਾਰ ਆਉਣੇ ਬੰਦ ਹੋ ਗਏ ਅਤੇ ਉਸ ਦੇ ਮਨ ਵਿੱਚ ਸ਼ਾਂਤੀ ਆ ਗਈ। ਉਸ ਨੇ ਸ਼ਾਂਤੀ ਦੀ ਫਸਲ ਕੱਟੀ। ਬਾਅਦ ਵਿੱਚ ਉਸ ਨੇ ਮੈਨੂੰ ਲਿਖਿਆ ਕਿ ਮਸਤਿਸ਼ਕ ਨੂੰ ਵਿਵਸਥਿਤ ਕਰਨ ਦੇ ਲਗਭਗ 2 ਹਫ਼ਤਿਆਂ ਬਾਅਦ ਪ੍ਰੈਜ਼ੀਡੈਂਟ ਤੇ ਵਾਈਸ ਪ੍ਰੈਜ਼ੀਡੈਂਟ ਨੇ ਉਸ ਨੂੰ ਆਪਣੇ ਆਫਿਸ ਵਿੱਚ ਬੁਲਾ ਕੇ ਉਸ ਦੇ ਕੰਮ ਤੇ ਨਵੇਂ ਸਿਰਜਣਾਤਮਕ ਵਿਚਾਰਾਂ ਦੀ ਸ਼ਲਾਘਾ ਕੀਤੀ। ਉਹਨਾਂ ਨੇ ਇਹ ਟਿੱਪਣੀ ਵੀ ਕੀਤੀ ਸੀ ਕਿ ਉਹ ਕਿੰਨੇ ਭਾਗਵਾਨ ਹਨ ਜਿਹੜਾ ਉਹਨਾਂ ਨੂੰ ਇਹੋ ਜਿਹਾ ਜਨਰਲ ਮੈਨੇਜਰ ਮਿਲਿਆ। ਉਸ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਈ ਕਿ ਵਿਅਕਤੀ ਆਪਣੇ ਆਪ ਵਿੱਚ ਖੁਸ਼ੀ ਪਾ ਸਕਦਾ ਹੈ। ਰੁਕਾਵਟ ਜਾਂ ਔਕੜ ਉੱਥੇ ਨਹੀਂ ਹੈ। ਸਾਲਾਂ ਪਹਿਲਾਂ ਇੱਕ ਦੋਸਤ ਨੇ ਮੈਨੂੰ ਇੱਕ ਘੋੜੇ ਦੀ ਕਹਾਣੀ ਸੁਣਾਈ। ਇੱਕ ਵਾਰ ਇੱਕ ਘੋੜਾ ਸੜਕ ਦੇ ਕੰਢੇ ਤੇ ਡੁੱਡ ਦੇ ਕੋਲ ਬੈਠੇ ਸੱਪ ਤੋਂ ਡਰ ਗਿਆ। ਉਸ ਤੋਂ ਬਾਅਦ ਉਸ ਡੁੱਡ ਦੇ ਕੋਲ ਆਉਂਦੇ ਹੀ ਘੋੜਾ ਬਿਦਕ ਜਾਂਦਾ ਸੀ। ਕਿਸਾਨ ਨੇ ਡੁੱਡ ਨੂੰ ਖੋਦ ਉਸ ਨੂੰ ਜਲਾ ਦਿੱਤਾ ਤੇ ਉਸ ਜਗ੍ਹਾ ਨੂੰ ਬਰਬਾਦ ਕਰ ਦਿੱਤਾ, ਲੇਕਿਨ ਇਸ ਨਾਲ ਮਦਦ ਨਹੀਂ ਮਿਲੀ। ਸਾਲਾਂ ਬਾਅਦ ਤੱਕ ਘੋੜਾ ਡੁੱਡ ਵਾਲੀ ਜਗ੍ਹਾ ਦੇ ਕੋਲ ਪਹੁੰਚ ਕੇ ਬਿਦਕ ਜਾਂਦਾ ਸੀ। ਘੋੜਾ ਡੁੱਡ ਦੀ ਯਾਦ ਨਾਲ ਬਿਦਕ ਰਿਹਾ ਸੀ। ਤੁਹਾਡੀ ਖੁਸ਼ੀ ਵਿੱਚ ਤੁਹਾਡਾ ਆਪਣਾ ਵਿਚਾਰਕ ਜੀਵਨ ਅਤੇ ਮਾਨਸਿਕ ਕਲਪਨਾ ਤੋਂ ਇਲਾਵਾ ਕੋਈ ਅੜਿੱਕਾ ਨਹੀਂ ਹੈ। ਕੀ ਡਰ ਜਾਂ ਚਿੰਤਾ ਨੇ ਤੁਹਾਨੂੰ ਪਿੱਛੇ ਰੋਕ ਰੱਖਿਆ ਹੈ? ਡਰ ਤੁਹਾਡੇ ਮਨ ਦਾ ਇੱਕ ਵਿਚਾਰ ਹੈ। ਤੁਸੀਂ ਇਸੇ ਵੇਲੇ ਇਸ ਨੂੰ ਪੁੱਟ ਸਕਦੇ ਹੋ ਅਤੇ ਇਸ ਦੀ ਥਾਂ ਸਾਰੀਆਂ ਸਮੱਸਿਆਵਾਂ ਉੱਤੇ ਜਿੱਤ, ਸਫਲਤਾ ਤੇ ਉਪਲਬਧੀ ਵਿੱਚ ਆਸਥਾ ਰੱਖ ਸਕਦੇ ਹੋ। ਮੈਂ ਇੱਕ ਵਿਅਕਤੀ ਨੂੰ ਜਾਣਦਾ ਸੀ ਜਿਸ ਦਾ ਧੰਦਾ ਚੌਪਟ ਹੋ ਗਿਆ। ਉਸ ਨੇ ਮੈਨੂੰ ਕਿਹਾ, ਮੈਂ ਗਲਤੀਆਂ ਕੀਤੀਆਂ ਸਨ, ਲੇਕਿਨ ਮੈਂ ਉਹਨਾਂ ਕੋਲੋਂ ਕਾਫੀ ਕੁਝ ਸਿੱਖ ਵੀ ਲਿਆ ਹੈ। ਮੈਂ ਦੁਬਾਰਾ ਬਿਜ਼ਨਸ ਸ਼ੁਰੂ ਕਰ ਰਿਹਾ ਹਾਂ ਅਤੇ ਮੈਨੂੰ ਇਸ ਵਿੱਚ ਜ਼ਬਰਦਸਤ ਸਫਲਤਾ ਮਿਲੇਗੀ। ਉਸ ਨੇ ਆਪਣੇ ਮਨ ਦੇ ਉਸ ਡੁੱਡ ਦਾ ਸਾਹਮਣਾ ਕੀਤਾ। ਉਸ ਨੇ ਸ਼ਿਕਾਇਤ ਨਹੀਂ ਕੀਤੀ, ਉਹ ਰੋਇਆ ਨਹੀਂ। ਇਸ ਦੀ ਬਜਾਏ ਉਸ ਨੇ ਅਸਫਲਤਾ ਦੇ ਡੁੱਡ ਨੂੰ ਪੁੱਟ ਸੁੱਟਿਆ। ਆਪਣੀ ਆਂਤਰਿਕ ਸ਼ਕਤੀਆਂ ਉੱਤੇ ਭਰੋਸਾ ਕਰਕੇ ਉਸ ਨੇ ਡਰ ਦੇ ਸਾਰੇ ਵਿਚਾਰਾਂ ਤੇ ਪੁਰਾਣੀ ਨਿਰਾਸ਼ਾਵਾਂ ਨੂੰ ਦੂਰ ਕਰ ਦਿੱਤਾ ਅਤੇ ਆਪਣੇ ਆਪ ਉੱਤੇ ਯਕੀਨ ਕਰੋ, ਤੁਸੀਂ ਸਫਲ ਅਤੇ ਸੁਖੀ ਬਣ ਜਾਓਗੇ।
ਸਭ ਤੋਂ ਸੁਖੀ ਵਿਅਕਤੀ। ਸਭ ਤੋਂ ਸੁਖੀ ਵਿਅਕਤੀ ਉਹ ਹੈ ਜਿਹੜਾ ਲਗਾਤਾਰ ਆਪਣੇ ਅੰਦਰ ਦੇ ਸਭ ਤੋਂ ਵਧੀਆ ਸਰੂਪ ਨੂੰ ਸਾਹਮਣੇ ਲਿਆਉਂਦਾ ਅਤੇ ਅਭਿਆਸ ਕਰਦਾ ਹੈ। ਸੁੱਖ ਅਤੇ ਸਦਗੁਣ ਇੱਕ ਦੂਜੇ ਦੇ ਪੂਰਕ ਹਨ। ਸਭ ਤੋਂ ਚੰਗੇ ਲੋਕ ਨਾ ਸਿਰਫ ਸਭ ਤੋਂ ਸੁਖੀ ਹੁੰਦੇ ਹਨ, ਬਲਕਿ ਆਮ ਤੌਰ ਤੇ ਸਫਲਤਾ ਨਾਲ ਜਿਊਣ ਦੀ ਕਲਾ ਵਿੱਚ ਵੀ ਸਭ ਤੋਂ ਮਾਹਰ ਹੁੰਦੇ ਹਨ। ਈਸ਼ਵਰ ਤੁਹਾਡੇ ਅੰਦਰ ਸਭ ਤੋਂ ਉੱਚਾ ਅਤੇ ਸਭ ਤੋਂ ਚੰਗਾ ਹੈ। ਈਸ਼ਵਰ ਦੇ ਪ੍ਰੇਮ, ਪ੍ਰਕਾਸ਼, ਸੱਤ ਅਤੇ ਸੁੰਦਰਤਾ ਨੂੰ ਜ਼ਿਆਦਾ ਵਿਅਕਤ ਕਰੋਗੇ ਤਾਂ ਤੁਸੀਂ ਦੁਨੀਆ ਦੇ ਸਭ ਤੋਂ ਸੁਖੀ ਵਿਅਕਤੀਆਂ ਵਿੱਚੋਂ ਇੱਕ ਬਣ ਜਾਓਗੇ। ਗ੍ਰੀਕ ਸਟੋਇਕ ਦਾਰਸ਼ਨਿਕ ਐਪਿਕਟਸ ਨੇ ਕਿਹਾ ਸੀ, ਮਾਨਸਿਕ ਸ਼ਾਂਤੀ ਅਤੇ ਸੁੱਖ ਦਾ ਬਸ ਇੱਕੋ ਹੀ ਰਸਤਾ ਹੈ, ਇਸ ਲਈ ਇਸ ਨੂੰ ਆਪਣੇ ਹਮੇਸ਼ਾ ਨਾਲ ਰੱਖੋ। ਤਦੋਂ ਵੀ ਜਦ ਤੁਸੀਂ ਸਵੇਰੇ ਜਾਗੋ ਅਤੇ ਪੂਰਾ ਦਿਨ, ਅਤੇ ਉਦੋਂ ਵੀ ਜਦ ਤੁਸੀਂ ਸੌਣ ਜਾਓ। ਬਾਹਰੀ ਚੀਜ਼ਾਂ ਨਾਲ ਪ੍ਰਭਾਵਿਤ ਨਾ ਹੋਵੋ, ਬਲਕਿ ਇਹਨਾਂ ਸਾਰਿਆਂ ਨੂੰ ਈਸ਼ਵਰ ਨੂੰ ਸਮਰਪਿਤ ਕਰ ਦਿਓ। ਸੁੱਖ ਦੀਆਂ ਪੌੜੀਆਂ ਦਾ ਸੰਖੇਪ। ਨੰਬਰ 1, ਵਿਲੀਅਮ ਜੇਮਜ਼ ਨੇ ਕਿਹਾ ਸੀ ਕਿ 19ਵੀਂ ਸਦੀ ਦੀ ਸਭ ਤੋਂ ਵੱਡੀ ਖੋਜ ਆਸਥਾ ਨਾਲ ਪ੍ਰੇਰਿਤ ਅਵਚੇਤਨ ਮਨ ਦੀ ਸ਼ਕਤੀ ਹੈ। ਨੰਬਰ 2, ਤੁਹਾਡੇ ਅੰਦਰ ਜ਼ਬਰਦਸਤ ਸ਼ਕਤੀ ਹੈ। ਜਦ ਤੁਸੀਂ ਇਸ ਸ਼ਕਤੀ ਵਿੱਚ ਪਰਮ ਵਿਸ਼ਵਾਸ ਕਰਨ ਲੱਗੋਗੇ ਤਾਂ ਤੁਸੀਂ ਸੁਖੀ ਹੋ ਜਾਵੋਗੇ, ਜਦ ਤੁਸੀਂ ਆਪਣੇ ਸੁਪਨਿਆਂ ਨੂੰ ਸਾਕਾਰ ਕਰ ਪਾਵੋਗੇ। ਨੰਬਰ 3, ਤੁਸੀਂ ਆਪਣੇ ਅਵਚੇਤਨ ਮਨ ਦੀ ਅਦਭੁਤ ਸ਼ਕਤੀ ਦੁਆਰਾ ਕਿਸੇ ਵੀ ਹਾਰ ਉੱਤੇ ਜਿੱਤ ਪਾ ਸਕਦੇ ਹੋ ਤੇ ਕਿਸੇ ਵੀ ਮਨੋਕਾਮਨਾ ਨੂੰ ਪੂਰਾ ਕਰ ਸਕਦੇ ਹੋ। ਇੱਥੇ ਇਸ ਵਾਕ ਦਾ ਮਤਲਬ ਹੈ ਕਿ ਜਿਹੜਾ ਵਿਅਕਤੀ ਈਸ਼ਵਰ ਅਵਚੇਤਨ ਮਨ ਦੇ ਅਧਿਆਤਮਕ ਨਿਯਮ ਵਿੱਚ ਭਰੋਸਾ ਕਰਦਾ ਹੈ, ਉਹ ਸੁਖੀ ਹੁੰਦਾ ਹੈ। ਨੰਬਰ 4, ਤੁਹਾਨੂੰ ਖੁਸ਼ੀ ਦੀ ਚੋਣ ਕਰਨੀ ਹੋਵੇਗੀ। ਖੁਸ਼ੀ ਇੱਕ ਆਦਤ ਹੈ। ਇਹ ਇੱਕ ਚੰਗੀ ਆਦਤ ਹੈ ਜਿਸ ਉੱਤੇ ਅਕਸਰ ਵਿਚਾਰ ਕੀਤਾ ਜਾਣਾ ਚਾਹੀਦਾ ਹੈ। ਜੋ ਵੀ ਚੀਜ਼ਾਂ ਸੱਚ ਹਨ, ਜਿਹੜੀਆਂ ਵੀ ਚੀਜ਼ਾਂ ਇਮਾਨਦਾਰ ਹਨ, ਜਿਹੜੀਆਂ ਵੀ ਚੀਜ਼ਾਂ ਨਿਆਂਪੂਰਕ ਹਨ, ਜਿਹੜੀਆਂ ਵੀ ਚੀਜ਼ਾਂ ਸ਼ੁੱਧ ਹਨ, ਜਿਹੜੀਆਂ ਵੀ ਚੀਜ਼ਾਂ ਪਿਆਰੀਆਂ ਹਨ, ਜਿਹੜੀਆਂ ਵੀ ਚੀਜ਼ਾਂ ਚੰਗੇ ਮਾਣਦੀਆਂ ਹਨ, ਜੇਕਰ ਕੋਈ ਗੁਣ ਹੈ ਅਤੇ ਜੇਕਰ ਕੋਈ ਸ਼ਲਾਘਾ ਹੈ ਤਾਂ ਇਹਨਾਂ ਬਾਰੇ ਸੋਚੋ। ਨੰਬਰ 5, ਜਦੋਂ ਤੁਸੀਂ ਸਵੇਰ ਨੂੰ ਆਪਣੀਆਂ ਅੱਖਾਂ ਖੋਲ੍ਹੋ ਤਾਂ ਆਪਣੇ ਆਪ ਨੂੰ ਕਹੋ, ਮੈਂ ਅੱਜ ਖੁਸ਼ੀ ਦੀ ਚੋਣ ਕਰਦਾ ਹਾਂ। ਮੈਂ ਅੱਜ ਸਾਰਿਆਂ ਲਈ ਪ੍ਰੇਮ ਅਤੇ ਇਕਸੁਰਤਾ ਦੀ ਚੋਣ ਕਰਦਾ ਹਾਂ। ਮੈਂ ਅੱਜ ਸ਼ਾਂਤੀ ਦੀ ਚੋਣ ਕਰਦਾ ਹਾਂ। ਇਸ ਸਕਾਰਾਤਮਕ ਤਸਦੀਕ ਨਾਲ ਸੰਜੀਵਤਾ, ਪ੍ਰੇਮ ਤੇ ਦਿਲਚਸਪੀ ਭਰੋਗੇ ਤਾਂ ਤੁਹਾਨੂੰ ਖੁਸ਼ੀ ਮਿਲ ਜਾਵੇਗੀ। ਨੰਬਰ 6, ਹਰ ਦਿਨ ਕਈ ਵਾਰ ਆਪਣੀਆਂ ਸਾਰੀਆਂ ਰਹਿਮਤਾਂ ਲਈ ਸ਼ੁਕਰੀਆ ਅਦਾ ਕਰੋ। ਇਸ ਤੋਂ ਇਲਾਵਾ ਆਪਣੇ ਪਰਿਵਾਰ ਦੇ ਮੈਂਬਰਾਂ, ਸਹਿਯੋਗੀਆਂ ਦੇ ਨਾਲ ਸਾਰੀ ਦੁਨੀਆ ਲਈ ਸ਼ਾਂਤੀ, ਖੁਸ਼ੀ ਅਤੇ ਸਮਰਿੱਧੀ ਦੀ ਪ੍ਰਾਰਥਨਾ ਕਰੋ। ਨੰਬਰ 7, ਤੁਹਾਡੇ ਮਨ ਵਿੱਚ ਖੁਸ਼ ਰਹਿਣ ਦੀ ਸੱਚੀ ਇੱਛਾ ਹੋਣੀ ਚਾਹੀਦੀ ਹੈ। ਬਿਨਾਂ ਇੱਛਾ ਦੇ ਕੁਝ ਹਾਸਲ ਨਹੀਂ ਹੁੰਦਾ। ਇੱਛਾ ਕਲਪਨਾ ਅਤੇ ਆਸਥਾ ਦੇ ਖੰਭਾਂ ਨਾਲ ਕੀਤੀ ਗਈ ਕਾਮਨਾ ਹੈ। ਆਪਣੀ ਇੱਛਾ ਦੇ ਸਾਕਾਰ ਹੋਣ ਦੀ ਕਲਪਨਾ ਕਰੋ, ਇਸ ਦੀ ਵਾਸਤਵਿਕਤਾ ਨੂੰ ਮਹਿਸੂਸ ਕਰੋ ਅਤੇ ਇਹ ਸਾਕਾਰ ਹੋ ਜਾਵੇਗੀ। ਖੁਸ਼ੀ ਪ੍ਰਾਰਥਨਾ ਦੇ ਜਵਾਬ ਵਿੱਚ ਮਿਲ ਸਕਦੀ ਹੈ। ਲਗਾਤਾਰ ਡਰ, ਚਿੰਤਾ, ਗੁੱਸੇ, ਨਫ਼ਰਤ ਅਤੇ ਅਸਫਲਤਾ ਦੇ ਵਿਚਾਰਾਂ ਨੂੰ ਸੋਚ ਕੇ ਤੁਸੀਂ ਨਿਰਾਸ਼ ਅਤੇ ਦੁਖੀ ਬਣ ਜਾਵੋਗੇ। ਯਾਦ ਰੱਖੋ, ਤੁਹਾਡੀ ਜ਼ਿੰਦਗੀ ਉਂਝ ਹੀ ਹੈ ਜਿਵੇਂ ਤੁਹਾਡੇ ਵਿਚਾਰ ਇਸ ਨੂੰ ਬਣਾਉਂਦੇ ਹਨ। ਨੰਬਰ 9, ਤੁਸੀਂ ਦੁਨੀਆ ਦੇ ਸਾਰੇ ਪੈਸਿਆਂ ਨਾਲ ਵੀ ਖੁਸ਼ੀ ਨਹੀਂ ਖਰੀਦ ਸਕਦੇ। ਕੁਝ ਕਰੋੜਪਤੀ ਖੁਸ਼ ਹਨ, ਕੁਝ ਦੁਖੀ। ਜਿਨ੍ਹਾਂ ਲੋਕਾਂ ਦੇ ਕੋਲ ਬਹੁਤ ਘੱਟ ਦੌਲਤ ਹੈ, ਉਹਨਾਂ ਵਿੱਚੋਂ ਕੁਝ ਸੁਖੀ ਹਨ, ਕੁਝ ਦੁਖੀ। ਕੁਝ ਵਿਆਹੁਤਾ ਲੋਕ ਖੁਸ਼ ਹਨ ਅਤੇ ਕੁਝ ਦੁਖੀ। ਕੁਝ ਕੁੰਵਾਰੇ ਲੋਕ ਖੁਸ਼ ਹਨ ਅਤੇ ਕੁਝ ਦੁਖੀ। ਖੁਸ਼ੀ ਦਾ ਸਾਮਰਾਜ ਤੁਹਾਡੇ ਵਿਚਾਰਾਂ ਅਤੇ ਭਾਵਨਾਵਾਂ ਵਿੱਚ ਹੈ। ਨੰਬਰ 10, ਖੁਸ਼ੀ ਸ਼ਾਂਤ ਮਸਤਿਸ਼ਕ ਦੀ ਫਸਲ ਹੈ। ਆਪਣੇ ਵਿਚਾਰਾਂ ਦਾ ਲੰਗਰ ਸ਼ਾਂਤੀ, ਸੰਤੁਲਨ, ਸੁਰੱਖਿਆ ਅਤੇ ਦੈਵੀ ਮਾਰਗ ਦਰਸ਼ਨ ਤੇ ਬੰਨੋ। ਤੁਹਾਡਾ ਮਸਤਿਸ਼ਕ ਖੁਸ਼ੀ ਉਤਪੰਨ ਕਰ ਦੇਵੇਗਾ। ਨੰਬਰ 11, ਤੁਹਾਡੀ ਖੁਸ਼ੀ ਵਿੱਚ ਕੋਈ ਰੁਕਾਵਟ ਨਹੀਂ ਹੈ। ਬਾਹਰੀ ਚੀਜ਼ਾਂ ਕਾਰਨ ਨਹੀਂ ਹਨ, ਉਹ ਕਾਰਨ ਨਹੀਂ ਹਨ, ਨਤੀਜੇ ਹਨ। ਤੁਹਾਡੇ ਅੰਦਰਲੇ ਨੂੰ ਇਕੱਲੇ ਰਚਨਾਤਮਕ ਸਿਧਾਂਤ ਨਾਲ ਪ੍ਰੇਰਨਾ ਦਿਓ। ਤੁਹਾਡੇ ਵਿਚਾਰ ਕਾਰਨ ਹਨ ਅਤੇ ਨਵਾਂ ਕਾਰਨ ਇੱਕ ਨਵਾਂ ਨਤੀਜਾ ਉਤਪੰਨ ਕਰਦਾ ਹੈ। ਖੁਸ਼ੀ ਦੀ ਚੋਣ ਕਰੋ। ਸਭ ਤੋਂ ਸੁਖੀ ਵਿਅਕਤੀ ਉਹ ਹੈ ਜਿਹੜਾ ਆਪਣੇ ਅੰਦਰਲੇ ਦੇ ਸਭ ਤੋਂ ਉੱਚੇ ਅਤੇ ਚੰਗੇ ਸਰੂਪ ਨੂੰ ਬਾਹਰ ਲਿਆਉਂਦਾ ਹੈ। ਈਸ਼ਵਰ ਸਭ ਤੋਂ ਉੱਚਾ, ਸਭ ਤੋਂ ਚੰਗਾ ਹੈ ਅਤੇ ਤੁਹਾਡੇ ਅੰਦਰ ਈਸ਼ਵਰ ਦਾ ਸਮਰਾਜ ਹੈ। ਕਿਤਾਬ tuhade avchetan man di sjaki, ਲੇਖਕ ਡਾਕਟਰ Joseph Murphy. ਤੁਸੀਂ ਸੁਣ ਰਹੇ ਸੀ ਕਿਤਾਬ ਦਾ 15ਵਾਂ ਭਾਗ, ਆਵਾਜ਼ ਗੁਰਜੰਟ ਸਿੰਘ ਰੂਪੋਵਾਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।